ਕਿਆ?
ਲਿਪਸਟਿਕ ਨਹੀਂ ਲੈਣਾ ਪਾਪਾ, ਮੈਂ ਇਹਨੇ ਚੁੱਪ ਕਰ ਪਾਪਾ, ਮੈਂ ਤੈਨੂੰ ਅੰਦਰ ਜਾ ਕੇ ਦਿਖਾਉਣੀ ਆ ਸਰਪ੍ਰਾਈਜ਼। ਹਾਂ, ਏਰੋਪਲੇਨ ਨਿਕਲੂਗਾ ਚੋਂ।
ਦੇਖੇ ਕੱਲ ਨੂੰ ਸਵੇਰੇ ਬਾਹਰ ਚਿੱਟੀ ਬਾਤ ਲਈ ਲਸਣ ਹੁਣ ਇਹ ਚਿੱਟੀ ਲੱਗਦੀ ਆ।
ਹੂੰ ਹੂੰ ਆਹ ਤੇ ਪਾਲਕ ਹੋ ਗਈ।
ਚਲੋ ਮੈਂ ਦੁੱਧ ਲੈ ਗਏ ਅੰਕਲ।
ਅੱਛਾ, ਬੂਟ ਪਾਉਣੇ ਤੇ ਨਾਲ।
ਮੰਮਾ ਦੇਖ,
ਦਸ ਮਿੰਟ
ਮੰਮਾ ਦੇਖ ਕਿੰਨਾ ਸੋਹਣਾ ਏਰੋਪਲੇਨ।
ਮੈਂ ਹੁਣ ਅੰਦਰ ਵੜ ਜਾਣਾ। ਚਲ ਮੇਰੇ ਗੱਠੇ ਯਾਦ ਆ ਗਏ।
ਚਲੋ ਚਲੋ।
ਮੈਂ ਗੱਠੇ ਤਾਂ ਹੈ ਨਹੀਂ, ਜਾਹੂੰ ਚੀਰਨ ਲੱਗੀ
ਮੰਮਾ ਆ ਦੇਖੋ, ਮੰਮਾ
ਹਾਂ,
ਤੇ ਮੈਂ ਚਲ ਭੱਜ ਕੇ ਪੱਟ ਲਿਆ ਮੈਂ।
ਮੰਮਾ ਮੰਮਾ ਦੇਖ।
ਹਾਂ,
ਕਿਆ?
ਆਇਓ ਪਲੇਨ ਜਾ।
ਸੋ ਲਓ ਜੀ,
ਪਾਪਾ ਲੋ।
ਨਾ ਮੈਂ ਨਹੀਂ ਪੁੱਤੇ ਖਾਣਾ। ਨੂਰ ਨੇ ਇੰਨੇ ਫਲੀ ਮਟਰ ਕੱਢਤੇ, ਇਹ ਇੰਨੇ ਕੱਢੇ ਹੋਏ ਤੇਰੇ ਆ ਹੈਂ
ਹਾਂ ਬਸ। ਹੂੰ, ਦਾਣੇ ਘੱਟ ਨਿਕਲੇ ਆ, ਕੁਝ ਖਾ ਗਈ ਹੋਣੀ ਆ ਦਾਣੇ।
ਨਾ। ਸੋ ਅੱਜ ਬਣਨਗੇ ਚੌਲ,
ਮੰਮਾ
ਹੂੰ, ਕੜੀ ਬਣਾਉਣੀ ਆ।
ਨਾਲ ਕੀ ਬਣੂ? ਨਾਲ ਚੜੀ ਕੜੀ ਚੌਲ।
ਮੰਮਾ ਦੇਖ ਦੇਖ ਦੇਖ।
ਸੋ ਲਓ ਜੀ, ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ ਸਾਰਿਆਂ ਨੂੰ। ਨੂਰ ਬੁਲਾਊਗੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ।
ਗੁੱਡ ਨਾਈਟ ਨਹੀਂ, ਗੁੱਡ ਈਵਨਿੰਗ ਰੱਖ ਲਓ। ਅੱਜ ਮੰਮੀ ਸਾਡੀ ਗਈ ਹੋਈ ਹੈ, ਉਹਦੇ ਕਰਕੇ ਫਿਰ ਸਾਨੂੰ ਕੰਮ ਨੂੰ ਕਵੇਲਾ ਹੋ ਗਿਆ।
ਮੇਰੇ ਵੱਲੋਂ ਸਾਰਿਆਂ ਨੂੰ ਹੈਪੀ ਇੰਡੀਪੈਂਡੈਂਸ ਡੇ।
ਅੱਜ ਇੰਡੀਪੈਂਡੈਂਸ ਡੇ ਯਾਦ ਆ ਗਿਆ ਤੇਰੇ, ਕੱਲ੍ਹ ਤਾਂ ਵੈਲੈਂਟਾਈਨ ਡੇ ਹੋਇਆ ਹੋਇਆ ਤਾਂ। ਤੇ ਹਾਂ, ਮੇਨ ਮੁੱਦੇ ਤੇ ਆਉਂਦੇ ਆਪਾਂ ਕੜੀ ਤੇ। ਕੜੀ ਦੀ ਰੈਸਪੀ ਤੁਹਾਨੂੰ ਦਿਖਾਵਾਂਗੇ। ਆ ਧਨੀਆ,
ਨਹੀਂ ਤਾਂ ਅਸੀਂ ਸਵੇਰੇ ਬਣਾਉਂਦੇ ਹਾਂ, ਅੱਜ ਹੁਣ ਕਹਿੰਦੇ ਹੁਣ ਬਣਾ।
ਬਤਾਊਂ ਦਾ ਪੱਤਾ ਵਿੱਚ ਆ ਗਿਆ, ਸੁੱਕਾ ਬਤਾਊਂ ਦਾ ਪੱਤਾ।
ਐਨੀ ਟੇਸਟੀ ਨਹੀਂ ਕੀ।
ਤੇ ਆ ਨਾ ਪਿਆਜ਼ ਆ, ਪਿਆਜ਼ ਆਪਣਾ ਮੰਨ ਲਓ ਵੀ ਇਹ ਕੰਪਲਸ ਦੇ ਆਟੇ ਸਟੇ ਦਾ ਲਾਇਆ ਹੋਇਆ ਸਾਡਾ ਬਹੁਤ ਚਿਰ ਪਹਿਲਾਂ ਦਾ, ਘਰ ਦਾ ਪਿਆਜ਼ ਆ ਇਹ। ਨੂਰ ਨੇ ਮਿਹਨਤ ਕਰੀ ਅੱਜ, ਹੈਲਪ ਕਰੀ ਆਪਦੀ ਮਾਂ ਦੀ। ਮੰਮਾ ਜੀ ਆ ਦੇਖੋ, ਇੰਨੇ ਕੁ ਫਲੀ ਮਟਰ ਕੱਢਤੇ ਇੰਨੇ ਚੋਂ। ਥੱਲੇ ਸਭ ਫੁਲਕ ਪਏ ਨੇ। ਮਾਂ ਵੀ ਤਾਂ ਗਈ ਉਹ ਗੱਠਿਆਂ ਦਾ ਛਿਲਕਾ ਸੁੱਟਣ ਵੇਸਟ।
ਹੂੰ ਕੱਪੜਿਆਂ ਦੀ ਤਾਂ ਮੈਂ ਲਾਈਆਂ। ਇਹ ਦੇਖੋ ਕਿਆ ਨਿਕਲੂਗਾ ਇਹਦੇ ਵਿੱਚ। ਆਈਏ ਦੇਖੋ।
ਸੁੱਕ ਜਾਂਦੀ ਹੈ।
ਸੁੱਕੀ ਜਾਣ ਦੇ।
ਟੱਕੀ ਵਧੀਆ ਸੀ। ਸਾਈਡ ਤੇ ਪਾਪਾ
ਕੁਰਸੀ ਚੱਕ ਲਿਆ ਆਪਦੀ, ਕੁਰਸੀ ਲੈ ਕੇ ਬਹਿ ਜਾ।
ਮੈਂ ਤਾਂ ਬੈਠਣਾ ਨਹੀਂ।
ਨਾ ਬੈਠ,
ਲੈ ਫੋਨ ਲੈ ਜਾ ਅੰਦਰ ਫਿਰ। ਪਹਿਲਾਂ ਤਾਂ ਮੈਂ ਇਕੱਲੀ ਕਰਕੇ ਲਾ ਲਿਆ, ਤੈਨੂੰ ਪਤਾ ਪਾਪਾ ਖਾਣੀ ਤਾਂ ਤੁਸੀਂ ਹੋ, ਮੈਂ ਤਾਂ ਖਾਣੀ ਨਹੀਂ, ਮੈਂ ਚਟਨੀ ਖਾਊਂਗੀ। ਤੇ ਤਾਂ ਪੁੱਛਦੀ ਆ ਵੀ ਪਿਆਜ਼ਾਂ ਦੇ ਕੋਫਤੇ ਪਾਵਾਂ ਵਿੱਚ ਕਿ ਆਲੂ ਵਾਲੇ ਪਾਵਾਂ ਨੇ?
ਜਿਆਦਾ ਮਰਜ਼ੀ ਪਾ।
ਆਲੂ ਵਾਲੇ ਪਾ ਦਿੰਦੀ ਫਿਰ।
ਹਮ, ਚਟਪਟਾ ਚਟਪਟਾ।
ਖਾ ਲਓ ਤੁਸੀਂ ਵੀ।
ਪਿਆਜ਼ ਵਾਲੇ ਪਾਉਣੇ ਤਾਂ ਪਿਆਜ਼ ਵਾਲੇ ਕੱਟ ਕੇ ਪਿਆਜ਼ ਵਾਲੇ ਬਣ ਜਾਣੇ।
ਆਲੂ ਵਾਲੇ ਕਿਵੇਂ?
ਆਲੂ ਵਾਲੇ, ਆਲੂ ਵਾਲਾ ਕੱਦੂਕਸ ਕਰਕੇ ਬੇਸਣ ਚ ਪਾ ਲੈਣਾ ਬਸ ਪਕੌੜਿਆਂ ਵਾਂਗ ਸਵਾਦ ਨੂੰ। ਦੋ ਚਾਰ ਆਪਾਂ ਕਿਹੜਾ ਜ਼ਿਆਦਾ ਬਣਾਉਣੀ ਆ, ਮਾੜੀ ਜਿਹੀ ਬਣਾਉਣੀ। ਇੰਨੇ ਕੜੀ ਧਰ ਦਨੇ। ਹੁਣ ਸੋਚੀ ਤਾਂ ਮੈਂ ਅੰਦਰ ਨਹੀਂ, ਅੰਦਰ ਹੀਟਰ ਬੰਦ ਆ ਨੂੰ ਪੁੱਛਿਆ ਬੜਾ ਕਿ ਅੰਦਰ ਹੀਟਰ ਬੰਦ ਆ।
ਅੱਜ ਕੜੀ ਦਾ ਪ੍ਰੋਸੈਸ ਚੱਲੂ। ਹੀਟਰ ਬੰਦ ਆ?
ਹਾਂਜੀ।
ਹੀਟਰ ਬੰਦ ਆ ਅੰਦਰ?
ਆ ਖਾ ਲਓਗੇ ਬੁੰਦੀ? ਖਾਂਦੀ ਚੀਜ਼ ਖਾ ਮੈਂ ਤਾਂ ਖਾਣੀ, ਮੈਂ ਤਾਂ ਖਾਣੀ ਨਹੀਂ।
ਹਾਂ, ਉਹ ਤਾਂ ਆਪਦੇ ਖਾਣ ਨੂੰ ਲਿਆਈਏ ਦੂ ਲੋਟ।
ਦੂਏ ਲੋਟ ਨਹੀਂ, ਮੈਂ ਕਿਹਾ ਕਿਤੇ ਦਹੀਂ ਚ ਪਾਉਣ ਨੂੰ ਲਿਆਈਆਂ ਮੈਨੂੰ, ਮੈਂ ਦਹੀਂ ਚ ਪਾ ਕੇ ਖਾ ਲਿਆ ਕਰੂੰਗੀ।
ਰੱਖਦੇ ਆਈ ਨਹੀਂ ਖਾਈ ਦੀ ਹੁੰਦੀ ਬੂੰਦੀ।
ਅੱਛਾ ਚੱਲ ਤੇ ਖਾ ਲਾ ਫਿਰ, ਖਾ ਲਾ।
ਆਏ ਥੋੜ੍ਹਾ ਯਾਰ ਬੂੰਦੀ ਖਾਣ ਨੂੰ ਹੁੰਦੀ ਆ।
ਮੈਂ ਖਾਣੀ ਰੋਟੀ, ਮੈਂ ਤਾਂ ਤੈਨੂੰ ਦੇਣ ਆਈ ਸੀ।
ਹਾਂ, ਸਭ ਪਤਾ ਮੈਨੂੰ।
ਉੱਥੇ ਹੀ ਰੱਖ ਦੇ ਅੰਦਰੇ।
ਖਾਣਾ ਚੱਲ ਇੱਕ ਪੈਕਟ ਖਾ ਲਾ ਫਿਰ।
ਚੱਲ ਖਾ ਲੈਣ ਦੇ ਖਾਣ ਨੂੰ। ਇੱਕ ਖਾ ਲਾ।
ਖਾਣਾ ਹੁੰਦਾ ਹਾਂ।
ਹੂੰ, ਖਾ ਲੂੰਗੀ। दर्द कहाँ?
ਬੇਸਣ ਵੀ ਕਿੱਥੇ ਲੱਗਿਆ ਨਾ।
हमारे यहाँ दर्द चल रही। यहाँ कर दर्द तो प्रॉब्लम होती है।
ਹਮ, ਟਾਈਮ
ਸੋ ਧਨੀਆ ਕੱਟ ਲਾਂਗੇ ਬਰੀਕ ਬਰੀਕ। ਸਟੀਲ ਦੀ ਕੌਲੀ ਉਹ ਰੱਖਤੀ ਮੈਂ ਤਾਂ, ਦੇਖੀ ਜਾਊ ਹੁਣ।
ਆਹ ਦੇਖੋ, ਹੁਣ ਚ ਪਾ ਦੂੰਗੀ ਕੜੀ।
ਹੌਲੀ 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 ਕੜਛੀ ਨਾਲ ਕੱਢ ਲਿਆ ਕਰ, ਅੱਧੀ ਕੁ ਪਾ ਲਿਆ ਕਰ। ਸੋ ਲਓ ਜੀ, ਕੜੀ ਬਣ ਕੇ ਪ੍ਰੋਪਰ ਤਿਆਰ ਆ ਤੁਹਾਡੀ ਹੁਣ ਸਾਡੀ ਤੁਹਾਡੀ ਕਹਿ ਹੋ ਗਿਆ। ਹੁਣ ਇਹ 'ਚ ਬਸ ਇੱਕ ਧਨੀਆ ਰਹਿੰਦਾ, ਧਨੀਆ ਕੱਟਿਆ ਪਿਆ, ਧੋਤਾ ਪਿਆ, ਉਹ ਦੇਖ ਲਓ, ਇਹ ਵੀ ਪਾ ਦੇਣਾ। ਵੀਡੀਓ ਬਣ ਗਈ ਅੱਜ ਅੱਧੇ ਘੰਟੇ ਦੇ ਕਰੀਬ ਹੋ ਚੱਲੀ, ਜੇ ਮੈਂ ਪੂਰੀ ਪਾਉਣਾ, ਪਰ ਦੇਖਦੇ ਹਾਂ ਹੁਣ ਐਡੀਟਿੰਗ 'ਚ ਜੇ ਕੱਟਣੀ ਪਈ ਤਾਂ ਕੱਟ ਦਾਂਗੇ। ਇੱਕ ਗਲਾਸ ਹੋਰ ਮਾਰਨਾ ਪਾਣੀ ਦਾ ਆਪਾਂ ਨੇ ਅੱਧਾ ਕੁ।
ਮਾੜੇ ਰਿੱਝ ਜੋਗੀ ਹੋ ਜਦ ਚੌਲ ਬਣਨੇ ਜਾਣੇ ਨੇ ਹੋਰ ਪਾ ਲੈਣਾ।
ਬਸ ਹੁਣ ਜਾਨੂੰ ਰਿੱਝੀ ਜਾਊਗੀ, ਉਹ ਤੋਂ ਬਾਅਦ ਜਦੋਂ ਚੌਲ ਗਰਮ ਹੋ ਜਾਣਗੇ ਫਿਰ ਚੌਲਾਂ 'ਚ ਪਾ ਕੇ ਖਾਵਾਂਗੇ। ਦਸ, ਨੌ, ਅੱਠ, ਸੱਤ,
ਗਰਮ ਹੋ ਗਿਆ ਵਾ।
ਚਾਰ, ਤਿੰਨ, ਦੋ, ਇੱਕ।
ਇੱਕ ਤਾਂ ਭਾਂਡਾ ਇੰਨਾ ਰਿਸਕ ਆ ਨਾ,
ਹੂੰ
ਕੰਚ ਦੇ ਭਾਂਡੇ ਦਾ ਇੰਨਾ ਰਿਸਕ ਆ ਨਾ।
ਹੈਗਾ।
ਹੁਣ ਜਾਂ ਤਾਂ ਕੜੀ ਰਿੱਝਣੀ ਆ, ਫਿਰ ਤੁਹਾਡੇ ਚੌਲ ਠੰਡੇ ਹੋ ਜਾਣੇ।
ਚੱਲ ਕੋਈ ਨਾ, ਰਿੱਝ ਲੈਣ ਦੇ ਕੜੀ ਨੂੰ ਹੁਣ।
ਜੇ ਆਇਓ ਖਾਣੀ ਆ ਫਿਰ ਖਾ ਲਓ, ਫਿਰ ਪਾਣੀ ਦਾ ਸਵਾਦ ਲੱਗੂ।
ਨਾ ਨਾ, ਰਿੱਝੇ ਲੈਣ ਦੇ। ਚਲੋ ਕੜੀ ਰਿੱਝ ਗਈ, ਰਿੱਝੀ ਹੋਈ ਕੜੀ ਪਾ ਲਾਂਗੇ ਆਪਾਂ ਥੋੜ੍ਹੀ ਜਿਹੀ ਵਿੱਚ, ਨਾਲ ਕੜੀ ਦਾ ਪਤਾ ਲੱਗ ਜੂ।
ਹੂੰ।
ਮਾਂ ਵੀ ਇਹ 'ਚ ਵੀ ਪਾ ਦੇ ਯਾਰ ਫਲੀ ਮਟਰ।
ਇਹ ਚ ਕੜੀ ਚ ਪਾਏ ਹੋਏ ਆ।
ਕੜੀ 'ਚ। ਥੋੜ੍ਹੇ ਆ।
ਨਹੀਂ ਬਹੁਤ ਉਹਨੇ।
ਚੌਲ ਧੋਤੇ ਪਏ ਨੇ।
ਕਲਰ ਨਹੀਂ ਸੋਹਣਾ ਲੱਗਦਾ ਮੈਨੂੰ ਅੱਜ, ਪਤਾ ਨਹੀਂ ਲੱਗਦਾ।
ਲੈ ਇੰਨਾ ਤਾਂ ਟੇਸਟੀ ਆ ਕਲਰ ਆ ਦੇਖੋ।
ਪੀਲਾ ਪੀਲਾ ਜਿਹਾ ਵਧੀਆ ਸੀ ਪਹਿਲਾਂ, ਮੈਂ ਹੋਰ ਹਲਦੀ ਵੀ ਨਹੀਂ ਪਾਈ।
ਕੋਈ ਨਾ।
ਪਤਾ ਨਹੀਂ ਟਮਾਟਰਾਂ ਕਰਕੇ ਹੋ ਗਿਆ, ਲਾਲ ਲਾਲ ਜਿਹੀ ਨਹੀਂ ਲੱਗਦੀ। ਚੌਲਾਂ 'ਚ ਵੀ ਪਾਉਣਾ ਧਨੀਆ।
ਹੂੰ। ਸੋ ਲਓ ਜੀ, ਕੜੀ ਦਾ ਕੰਮ ਹੋ ਗਿਆ।
ਉਹੀ ਲੱਗਦਾ ਚੱਲ ਕਰਕੇ ਉਸ ਟਮਾਟਰ ਜੇ ਪਾ ਲੈਣਾ ਬਸ, ਲਾਲ ਲਾਲ ਜਿਹੀ ਲੱਗਦੀ ਜ਼ਿਆਦਾ ਕਿ ਨਹੀਂ?
ਨਹੀਂ ਨਹੀਂ।
ਹੂੰ, ਵਧੀਆ ਬਣ ਗਿਆ।
ਹੂੰ।
ਵਧੀਆ ਬਣ ਗਿਆ ਤੇ ਚੌਲ ਧਰ ਲਏ ਹੁਣ।
ਆਪਾਂ ਹੁਣ ਤੁਹਾਨੂੰ ਦੱਸਦੇ ਹਾਂ, ਫਿਰ ਦੱਸ ਕੇ ਕਰਦੇ ਹਾਂ ਵੀਡੀਓ ਕਲੋਜ਼ ਵੀ ਟੇਸਟ ਕਿੱਦਾਂ ਦਾ ਇਹਨਾਂ ਦਾ ਕੜੀ ਚੌਲ ਦਾ। ਇਹ ਚੌਲ ਤੁਹਾਨੂੰ ਦੱਸਿਆ ਵੀ ਸੁਬਾਹ ਬਣਾਏ ਸੀਗੇ ਥੋੜ੍ਹੇ ਜਿਹੇ ਖਾਣ ਨੂੰ, ਉਹ 'ਚੋਂ ਬਚੇ ਹੋਏ ਆ, ਨਵੇਂ ਤਾਂ ਬਣ ਰਹੇ ਨੇ ਹਲੇ, ਗਰਮ ਆ। ਮੇਰੇ ਦੂਜੇ ਤੇਜੀ ਗਿੱਲ ਵਲੋਗਸ 'ਤੇ ਚਾਰ ਉਹ ਜ਼ਰੂਰ ਸੁਣਿਓ,
ਜੇ ਕਲਰ ਜਿਹਾ ਨਹੀਂ ਨਾ, ਜੈਲੋ ਜਿਹਾ ਹੋਇਆ।
ਕੰਮ ਆਉਣੇ ਵਾਲੀਆਂ ਗੱਲਾਂ। ਨਹੀਂ ਮਾਂ ਵੀ ਪਾ ਲਾ, ਫਿਰ ਕੀ ਪਾਉਣਾ, ਹਲਦੀ ਓ ਪਾਉਣੀ ਆ।
ਹਲਦੀ ਨਾਲ ਤਾਂ ਪਹਿਲਾਂ ਜ਼ਿਆਦਾ ਹੋ ਗਿਆ।
ਸੋ ਲਓ ਚਮਚਾ ਆਪਾਂ ਕਰਦੇ ਹਾਂ ਹੁਣ ਠੰਡਾ, ਫੂਕ ਮਾਰ ਕੇ। ਕਿਆ ਬਾਤਾਂ ਤੇ ਇਸੇ ਆ, ਤਾਂ ਹੀ ਤੈਨੂੰ ਮਾਸਟਰ ਸ਼ੈਫ ਵਾਲੇ ਸੱਦੀ ਜਾਂਦੇ ਆ ਵੀ ਇੰਨੀ ਦਾਲ ਸਬਜ਼ੀ ਤੂੰ ਦੱਸ ਕੇ ਵੀ ਬਣਵਾ ਸਕਦਾ। ਉਹਦਾ ਤਾਂ ਵੱਟ ਕੱਢਤੇ। ਚੌਲ ਇਹ ਸਵੇਰ ਵਾਲੇ ਆ, ਥੋੜ੍ਹੇ ਜਿਹੇ ਬਚਦੇ ਪਏ, ਸਵੇਰੋਂ ਵੀ ਬਣਾਏ ਸੀ ਅਤੇ ਕੜੀ ਹੁਣ ਬਣਾਈ ਆ। ਬਾਹਲਾ ਸਵਾਦ ਆ ਕੰਮ। ਸੋ ਤੇਜੀ ਗਿੱਲ ਵਲੋਗਸ 'ਤੇ ਚਾਰ ਗੱਲਾਂ ਜ਼ਰੂਰ ਸੁਣਿਓ ਜਿਹੜੀਆਂ ਪਿਓ ਨੇ ਪੁੱਤ ਨੂੰ ਦੱਸੀਆਂ ਨੇ ਵੀ ਤੇਰੀ ਲਾਈਫ 'ਚ ਕੰਮ ਆਉਣਗੀਆਂ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਦੱਸ ਦਿਓ।
ਹੋਰ ਵੀ ਸਵਾਦ ਲੱਗੂ।
ਸੋ ਲਓ ਮਾਂ ਵੀ ਜਿਹੜੀ ਗੱਲ ਕਹਿੰਦੀ ਵੀ ਮੈਨੂੰ ਕਲਰ ਨਹੀਂ ਪਸੰਦ, ਕਲਰ ਪਸੰਦ ਵਾਲਾ ਲਿਆ ਕੇ ਹਟੀ ਆ। ਕੀ ਤਾਂ ਕਲਰ ਨੂੰ ਪਹਿਲਾਂ,
ਲਾਲ ਲਾਲ ਲੱਗੀ ਜਾਂਦੇ ਤੇ ਹੁਣ ਪੀਲੀ ਪੀਲੀ ਲੱਗਦੀ ਆ ਤੇ ਹਾਂ ਮੈਂ ਰੰਗ
ਫਿਰ ਹੁਣ ਫਿਰ ਕੀ ਤਰੀਕਾ ਦੱਸਿਆ ਮੈਂ ਤੈਨੂੰ?
ਦੁੱਧ ਪਾ ਮਾੜੀ ਜਿਹੀ ਘੁੱਟ ਕੁ ਦੁੱਧ ਦੀ ਪਾ
ਬਈ ਜੀ ਮੈਨੂੰ ਨਹੀਂ ਪਤਾ, ਇਹ ਤਾਂ ਇਹੀ ਕਰਦੀ ਆ। ਆਪਾਂ ਤਾਂ ਚਲੋ ਮੁਫਤ ਦੇ ਮਾਸਟਰ ਸ਼ੈਫ ਹਾਂ ਅਸੀਂ, ਮਾਸਟਰ ਸ਼ੈਫ ਤੇ ਆ ਜਿਹੜੀ ਬਣਾਉਂਦੀ ਆ।
ਦੁੱਧ ਦੀ ਘੁੱਟ ਪਾ ਲਾ।
ਹੁਣ ਦੁੱਧ ਦਾ ਘੁੱਟ ਪਾ ਕੇ ਹੁਣ ਕਲਰ ਪਸੰਦ ਹੋ ਗਿਆ।
ਹੂੰ, ਬਣਾ ਕੇ ਮੈਂ ਤਾਂ ਇੰਨੀ ਮਿਹਨਤ ਵੀ ਕਰੀ। ਰੱਖ ਥੋੜਾ ਜਿਹਾ
ਸੋ ਇੱਧਰ ਆਹ ਕੀ ਧਰਤਾ ਵਿੱਚ
ਚੌਲ ਬਸ ਹੁਣ ਪਾ ਲਈਏ।
ਚੌਲਾਂ ਦਾ ਪ੍ਰੋਸੈਸ ਦੇਖੋ।
ਤਾਂ ਮੈਂ ਕੌਲੀ ਇੱਕ ਖਾ ਲਏ ਚੌਲ, ਸਵੇਰ ਵਾਲਾ ਮੈਨੂੰ ਹਿਚਕੀ ਲੱਗ ਗਈ।
ਪਾਣੀ ਪੀ ਲਓ। ਮਾੜਾ ਜਿਹਾ ਮਸਾਲਾ ਆ ਗਿਆ ਨਾ। ਚਲ, ਮਿਰਚ ਪਾਈ ਮਾੜੀ ਸਵਾਦ ਲੱਗੂ ਚਿੱਟਿਆਂ ਚ।
ਚੌਲ ਬਣਨਗੇ ਚਿੱਟੇ। ਇਹ ਕੜੀ ਚੌਲ ਮੇਰੇ ਨੂਰ ਵਾਸਤੇ ਹੀ ਆ। ਮਾਂ ਦਾ ਤਾਂ ਆਟਾ ਪਿਆ, ਇਹਦਾ ਪਕਾਊ ਰੋਟੀ ਦਹੀਂ ਨਾਲ, ਰੁੱਖੇ ਦਹੀਂ ਨਾਲ।
ਇਸ ਵੇਲੇ ਤਾਂ ਦਹੀਂ ਵੀ ਨਹੀਂ ਖਾਂਦੀ ਸਤਕੜ ਦੀ ਚਟਨੀ, ਠੰਡ ਲੱਗਦੀ ਆ ਇਸ ਵੇਲੇ ਖਾ ਕੇ ਜੁੜਨਾ।
ਹੂੰ ਇੱਕ ਇਹਨੂੰ ਚਟਣੀ ਕੁੱਟ ਕੇ ਦਿੱਤੀ ਆਪਾਂ, ਉਹ ਚਟਣੀ ਨਾਲ ਖਾਊ। ਹੈਂ,
ਹੁਣ ਮੈਂ ਮਨ ਬਣਾ ਲਿਆ ਵੀ ਮੈਂ ਉਹਦੇ ਨਾਲ ਖਾਣੇ
ਆਹ ਮੈਂ ਫਿਰ ਚੌਲ ਗਲਾਸ ਚ ਉਹਦੇ।
ਕੱਟਦੇ ਹਾਂ।
ਸੋ ਆਹ ਚੈਨਲ ਤੇ ਵੀ ਦੱਸਦੀ ਵੀ ਤੇਜੀ ਗਿੱਲ ਵਲੌਗਸ ਤੇ ਚਾਰ ਉਪਦੇਸ਼ ਆ ਜਿਹੜੇ ਪਿਓ ਵੱਲੋਂ ਪੁੱਤ ਨੂੰ ਦਿੱਤੇ ਗਏ।
ਅੱਜ ਤਾਂ ਨੂਰਾ ਵੀ ਬੋਰ ਹੋ ਗਿਆ ਹੋਣਾ ਅੰਦਰ ਬੈਠਾ ਬੈਠਾ ਹੈ ਨੂਰੇ।
ਹੋ ਜਵੇ, ਹਾਂ ਹੁੰਦੀ ਆ, ਹੋ ਜਵੇ ਬੋੜ।
ਨੀਂਦ ਆਉਂਦੀ ਆ,
ਹਾਂ,
ਲੈ ਅੱਜ ਨਹਾ ਲਈ, ਨੀਂਦ ਆਉਂਦੀ ਆ ਮੱਟੋ।
ਨੀਂਦ ਆਉਂਦੀ ਆ।
ਨਿਰੰਜਨ ਸਰੋਇਆ ਕਹਿੰਦਾ ਬਾਈ ਦਿਨ ਬਾਅਦ
ਨਹੀਂ ਬਈ, ਇੰਨੇ ਦਿਨ ਬਾਅਦ ਨਹੀਂ ਮੈਨੂੰ ਆਉਣ ਲੱਗਦੀ।
ਮੇਰਾ ਪਾ
ਉਹ ਰੀਸਟਾਰਟ ਕਰ ਦਈਦਾ ਇੱਥੋਂ ਜੇ ਨਾ ਚੱਲੇ।
ਪੈਰ ਨਾ ਮੂੰਹ ਕਰ ਦਿਓ। ਉਹ ਫਿਰ ਸੱਤ ਤੋਂ ਹੀ ਚੱਲਣਾ ਸੀ, ਹੁਣ ਸਿਰੇ ਤੋਂ ਚਲਾਉਣਾ।
ਸਟਾਪ ਰੈਸਟ। ਮੇਰਾ ਬਾਪ,
ਆਹੋ, ਹੁਣ ਵੀਹ ਲਾ ਕੇ ਲਾ ਮੌਜ ਹੁਣ ਆਪੇ ਬਣ ਜਾਣਾ।
ਵੀਹ ਤੇ ਬਣ ਜਾਣਗੇ।
ਮੇਰਾ ਪਾਪਾ।
ਫਿਰ ਆਪੇ ਦੇ ਭੇਤ ਆ ਜਾ। ਚਾਹ ਰਹਿ ਗਈ ਆ,
ਪੂਰੀ ਪੂਰੀ।
ਹੈਂ, ਧਨੀਆ ਰਹਿ ਗਿਆ।
ਧਨੀਆ ਰਹਿ ਗਿਆ। ਹਾਂ,
ਅਸੀਂ ਸਕੂਲ ਵਿੱਚ ਇਹ ਕੀਤਾ ਥਾ। ਮੈਂ ਤਾਂ ਇੱਕ ਪੈਰ ਮੂਹਰੇ ਕਰਕੇ ਆਏ ਕਰੀ ਆਏ ਹੀ, ਮੈਨੂੰ ਕਰਨਾ ਨਹੀਂ ਦਿਆ। ਹੌਲੀ ਹੌਲੀ ਸੀਖਾ।
ਨੱਚੀ ਤਾਂ ਨਹੀਂ ਆਉਂਦਾ ਪੁੱਤ,
ਦੇਖੋ, ਅੱਜ ਮੈਂ
ਤੂੰ ਸਾਰਾ ਕੁਝ ਨਾ ਡੋਲ ਦੀ।
ਦੱਸ ਨੂੰ ਹੁਣ ਡੋਲਣਾ ਦੀ ਬਣ ਗਈ ਕਿਤੇ ਡੋਲ ਬਣੀ ਬਣਾਈ।
ਮੈਂ ਬਣਾਉਣੀ ਆ ਜੀ ਕੜੀ, ਮੰਮਾ ਨੇ ਕੁਛ ਨਹੀਂ ਕੀਤਾ।
ਹਾਂ, ਹੋਰ ਹੁਣ ਤੂੰ ਆ ਜਾ ਬਣੀ ਬਣਾਏ ਤੇ।
ਹਾਂ, ਇਹਨੇ ਬਣਾਈ ਆ ਕੜੀ, ਤੁਸੀਂ ਦੇਖ ਹੀ ਚੁੱਕੇ ਹੋ ਵੀ ਸਾਰਾ ਕੁਝ ਅੱਧੇ ਘੰਟੇ ਦਾ ਬਲੌਗ ਬਣਿਆ ਹੋਇਆ। ਨੂਰ ਨੇ ਕਿੰਨੀ ਕੁ ਬਣਾਈ ਆ।
ਪਹਿਲਾਂ ਪਾਪਾ ਕਹਿੰਦਾ ਮੈਂ ਮਾਸਟਰ ਸ਼ੈਫ ਹਾਂ।
ਹੈਂ,
ਇਹ ਦੇਖੋ,
ਛੱਡ।
ਇਹ ਕਹਿੰਦੀ ਤੇਰਾ ਪਾਪਾ ਕਹਿੰਦਾ ਮੈਂ ਮਾਸਟਰ ਸ਼ੈਫ ਹਾਂ। ਬਾਈ ਜਿਹਨੇ ਬਣਾਈ ਆ ਉਹ ਤਾਂ ਕਹੂਗਾ ਹੀ।
ਕੀ ਆ?
ਅੰਦਰ ਹੱਥ ਲਾ ਕੇ।
ਸੋ ਆਪਣੀਆਂ ਚੌਲਾਂ ਵਾਲੀ ਕੌਲੀ ਆ। ਨੂਰ ਹਟ ਪਿੱਛੇ ਮਾੜਾ ਜਿਹਾ, ਲੈ ਪਾ ਇਹ ਚ ਪੂਰਾ, ਦੇਖੀਏ।
ਅਪਕੜਾ ਜਿਹਾ ਵੀ ਪਤਾ।
ਪਾ ਦੇ।
ਹਾਂ, ਫਿਰ ਹੁਣ ਖਾਣ ਨੂੰ ਬਣਾਈ ਆ।
ਹੂੰ ਨਾ ਨੂਰ ਆ ਨਾ ਕਰ,
ਖੜ ਜਾ, ਹੋਰ ਪਤਾ।
ਪਾ ਦੇ ਪੂਰਾ, ਇਹਦੇ ਨਾਲ ਇਹਨਾਂ ਢਿੱਡ ਭਰ ਜਾਵੇ। ਪਰ
ਹੂੰ, ਲਓ ਬਸ ਬਣ ਗਈ, ਇਹਦਾ ਢੱਕ ਦੇ।
ਸੋ ਹੁਣ ਜਾਂ ਟਾਂਡੇ ਵਾਲੀ ਨਹੀਂ ਜਾਂ ਭਾਂਡੇ ਵਾਲੀ ਨਹੀਂ, ਜ਼ਿਆਦਾ ਚੌਲ ਖਾ ਹੋ ਜਾਣਗੇ ਜਾਂ ਕੜੀ ਨਾਲ ਢਿੱਡ ਭਰਿਆ ਜਾਊਗਾ। ਬਾਈ ਇੰਨਾ ਜਦ ਨੱਕ ਨੂੰ ਸਮੈਲ ਚੜ੍ਹਦੀ ਆ ਨਾ, ਫਿਰ ਕਾਹਨੂੰ ਚੀਜ਼ ਛੱਡ ਹੁੰਦੀ ਆ।
ਮੰਮਾ, ਕੌਣ ਸੇ ਰਾਈਸ ਹੈ?
ਹਾਂ ਬੱਚੇ, ਚਿੱਟੀਆਂ
ਕਿਆ ਕਿਆ ਕੌਣ ਸੇ
ਰਾਈਸ।
ਕਹਿ ਕੇ ਰਾਈਸ ਲਿਆ ਕੇ ਚੌਲ ਧਰਤੇ ਹੈ।
ਤੁਹਾਨੂੰ ਇੱਕ ਚੀਜ਼ ਦਿਖਾਉਣਾ ਅੱਜ।
ਤੁਹਾਨੂੰ ਕਿਆ ਕਰਨਾ ਹੈ, ਤੁਹਾਨੂੰ ਨਵੀਂ ਆਈਟਮ ਦੱਸਦੀ ਹਾਂ, ਤੁਸੀਂ ਰੋਜ਼ ਖਾ ਸਕਦੇ ਹੋ। ਮੈਂ ਕੀ ਕਰਨਾ, ਜਿਹੜਾ ਨੂਨ ਹੁੰਦਾ ਨਾ, ਉਹਨੂੰ ਮਾੜਾ ਜਿਹਾ ਚੁਟਕੀ ਚ ਇੰਨਾ ਕੁ ਲੈ ਕੇ, ਗੱਲ ਤਾਂ ਸੁਣ,
ਨਹੀਂ, ਵਿੱਚ ਪਾ, ਵਿੱਚ ਪਾ, ਮੈਨੂੰ ਪਤਾ ਹੈ
ਹੋਰ ਨਾ ਸਲਾਹ ਦੇ ਦੀ।
ਐਂ ਕਰਕੇ ਨਾ
ਦਿਮਾਗ ਦੀਆਂ ਨਾੜੀਆਂ ਪਾੜ ਦੂ ਨੂਣ।
ਹਾਂ, ਹੋਰ ਸਲਾਹ ਦੇ ਕੇ ਇੱਥੇ ਪੁੱਠੀ ਅਗਲੇ ਨੂੰ ਗੱਡੀ ਚੜਾ ਦੇਂਗੇ।
ਹਾਂ, ਪਤੀਸਾ ਬਰਫੀ ਖਾਣੀ ਹੋਵੇ ਕੋਈ ਖਾ ਸਕਦਾ ਭਾਈ ਜੀ।
ਸਾਡੇ ਘਰੇ ਆ ਗਈ,
ਆਹ ਦੇਖੋ
ਦੀਵਾਲੀ ਦੀ ਆ।
ਫਰੀ ਚ ਮਿਲੂਗੀ ਤੁਹਾਨੂੰ।
ਤੁਰੇ ਹੋ।
ਹੁਣ ਕੀ ਕਰਨਾ, ਰੋਟੀ
ਰੋਟੀ ਦੁੱਧ ਬਣਾਉਣਾ, ਰੋਟੀ ਵੀ ਬਣਾਉਣੀ ਆ।
ਰੋਟੀ
ਜੱਗ ਦਾ ਦੁੱਧ ਕਰ ਲਾਂ ਪਹਿਲਾਂ।
ਆ ਪਖੰਡਾਂ ਤੇ ਹੀ ਨੂਣ ਦੇ ਚਟਣੀਆਂ ਤੇ
ਹੁਣ ਜੋ ਖਾਂਦੇ ਨਹੀਂ, ਤੁਹਾਨੂੰ ਮੈਂ ਪਹਿਲਾਂ ਕਿਹਾ ਤਾ ਵੀ ਪਾਓ ਨਾ, ਤੁਸੀਂ ਖਾਣੀਆਂ ਨਹੀਂ। ਖਾ ਕੇ ਤਾਂ ਦੇਖੋ ਇੱਕ ਵਾਰ।
ਨਾ, ਮੈਨੂੰ ਨਹੀਂ ਬੜੀ ਵਧੀਆ ਲੱਗਦੀ। ਆਹ ਮੈਂ ਵੀ ਕਾਹਨੂੰ ਕਹਿੰਦੀ ਆ,
ਹੂੰ
ਦੇਖ ਮਾੜਾ ਜਿਹਾ ਚਲ।
ਤੂੰ ਜਾਣੀ ਮੈਨੂੰ ਖਵਾਉਣੀ ਆ ਕੜੀ ਨਾਲ ਰੋਟੀ ਅੱਜ।
ਮੈਂ ਤੈਨੂੰ ਤਾਂ ਹੀ ਤਾਂ ਕਹਿੰਦਾ ਰਹਿਣ ਦੇ ਰੋਟੀ ਨੂੰ, ਚੌਲ ਖਾ ਲਾ,
ਹੂੰ ਅੱਬ ਨਹੀਂ।
ਖਾ ਲਾ, ਠੰਡੀ ਆ। ਮੈਂ ਚਮਚਾ ਪਾ ਘੁਮਾਇਆ ਹੋਇਆ।
ਹੂੰ ਵਧੀਆ ਲੱਗਦਾ।
ਹੂੰ ਨਾ ਠੀਕ ਹੈ, ਦੇਖ ਲੈ ਬਾਕੀ ਆਦਾ ਮੈਨੂੰ ਨੀ ਲੂਣ ਮਿਰਚ ਦਾ ਪਤਾ, ਸਾਦਾ ਨੂੰ ਸਵਾਦਾਂ ਤੱਕ ਕੀ ਮੇਰਾ ਤਾਂ ਉਹ ਹਿਸਾਬ ਕਿਤਾਬ ਆ।
ਨੂਣ ਨਹੀਂ ਘੱਟ ਲੱਗਦਾ ਥੋੜਾ? ਨਹੀਂ, ਠੀਕ ਹੀ ਆ ਚੱਲ ਫਿਰ ਜ਼ਿਆਦਾ ਨਾ। ਲੈ ਤੈਨੂੰ ਟਰੈਕਟਰ ਚੁੱਕੀ ਅੱਧੀ ਰਾਤ।
ਆ ਬੱਚਾ, ਆ ਬੱਤਾ
ਹਾਂ,
ਆ ਬਹੁਤ
ਤੂੰ ਜਾਣ ਕੇ ਚੂ ਚੂ ਕਰਾਉਣੀ ਆ ਉਹਦੀ।
ਨੂਰ ਹਟ ਜਾ।
ਇੱਕ ਵਾਰ ਨੂੰ ਮਿਲਿਆ ਸੀ ਇਹਨੇ ਟਰੈਕਟਰ ਟਰਾਲੀ ਤੇ।
ਲੈ ਜਾ ਇਹਨੂੰ ਬਾਹਰ, ਉੱਥੇ ਔਲੀ ਥੱਲੇ ਲਾਇਆ ਇਹਨੂੰ, ਯਾਰਡ 'ਚ ਖੜਾਇਆ ਯਾਰਡ 'ਚ।
ਪਾਪਾ ਦੇਖਿਓ ਪਿੱਛੇ ਕੋਈ ਆਉਂਦੀ ਤੇ ਚੀੜ ਗੱਡੀ ਹੋਰ ਵੀ ਆ,
ਨਹੀਂ ਤੂੰ ਤੂਤੇ ਵਾਂਗੂ ਜਾਨੀ ਆ। ਦੇਖੀ ਗਾ ਚਰਨ ਨੂੰ ਕੁਛ ਹੈ ਤਾਂ ਨਹੀਂ ਪਿੱਛੇ।
ਇੱਕ ਹੋਰ ਵੀ ਆ, ਦੇਖੋ
ਤੂੰ ਨਾ ਕਹ ਤੂਤਾ ਤੂਤਾ ਕਹੀ ਚੱਲ ਉਹ ਮੁੰਡਾ ਹੀ ਕਹਿ ਲਿਆ ਕਰ ਚਾਹੇ।
ਹੋਰ ਵੀ ਆ ਉਹਦਾ ਵੀ ਆਉਂਦੀ। ਸੌਰੀ, ਮੈਂ ਸਿੱਧਾ ਲੈ ਕੇ ਆਉਂਦੀ।
ਦੇਖ ਫਿਰ ਨੂਣ ਇੱਕ ਵਾਰੀ,
ਦੇਖ ਤਾਂ ਲਿਆ।
ਨਾਲੇ ਕਹੀਂ ਘੱਟ ਆ, ਚਮਚੇ ਦਾ ਪਤਾ ਲੱਗੂ ਤਾਂ ਪੂਰਾ ਕਰਤਾ ਫਿਰ ਤਾਂ ਹੀ ਹੁਣ ਇੰਨੀ ਮਿਹਨਤ ਕਰੀ ਆ।
ਨਹੀਂ, ਠੀਕ ਆ।
ਹੌਲੀ
ਨਹੀਂ, ਠੀਕ ਘੱਟੇ ਲੱਗਦਾ ਮਾੜਾ ਜਿਹਾ, ਨੂਣ ਪਾ ਦਾਂ।
ਆ ਦੇ ਹੈ ਕਿਉਂ
ਕੀ ਹੋਇਆ?
ਨੂਣ ਘੱਟ ਲੱਗਦਾ।
ਮੈਂ ਚੈੱਕ ਕਰਦੀ ਹਾਂ, ਰੁਕੋ, ਰੁਕ ਜਾ।
ਘੱਟ ਹੋਣਾ ਹੁਣ ਤਾਂ ਮੈਂ ਆਪਣੇ ਕਰ ਘੋਲਦੀ ਹਾਂ।
ਹੂੰ
ਹੂੰ ਬਿਲਕੁਲ ਘੱਟ ਆ।
ਬਿਲਕੁਲ ਘੱਟ ਤਾਂ
ਬਿਲਕੁਲ ਤਾਂ ਨਹੀਂ ਪੁੱਤ, ਮੈਨੂੰ ਤਾਂ ਸਹੀ ਲੱਗਿਆ। ਹੁਣ ਤੇਰੀ ਮਾਂ ਕਹਿੰਦੀ ਘੱਟ ਲੱਗਦਾ।
ਕੋਲ ਦੇ ਆਵਾਂ ਮੜਾ ਜਿਹਾ ਨੂਣ
ਮੈਂ ਤਾਂ ਘੋਲੇ ਲੈਣਾ, ਘੋਲ ਦੇ ਨੂੰ ਹੌਲੀ ਹੌਲੀ ਘੁਮਾਈ ਜਾ ਪੁੱਤ।
ਇਹ ਦੇਖੋ ਪਕੌੜੇ, ਇਹ ਦੋ ਪਕੌੜੇ ਸੀਗੇ।
ਅੱਜ ਅਸੀਂ ਬਣਾਏ ਆਲੂ ਵਾਲੇ ਪਕੌੜੇ ਚ, ਉੱਦਣ ਅਸੀਂ ਬਣਾਏ ਤੇ ਪਿਆਜ਼ਾਂ ਵਾਲੇ ਪਕੌੜੇ ਚ। ਉੱਦਣ ਤਾਂ ਹੋਰ ਵੀ ਦੋ ਤਿੰਨ ਆਈਟਮਾਂ ਤੀਆਂ, ਜਿਵੇਂ ਪਕੌੜੇ ਹੋ ਗਏ ਦੂਜੇ। ਕਿਹੜੇ ਪਕੌੜੇ ਨੇ? ਸੋਇਆਬੀਨ ਦੇ,
ਨਾ ਦੂਜੇ ਦਾਲ ਵਾਲੇ ਬੇਸਣ ਦੇ ਨੇ,
ਦਾਲ ਵਾਲੇ ਪਕੌੜੇ ਅਤੇ ਗੋਭੀ ਵੀ ਪਾਈ ਤੀ। ਗੋਭੀ ਅੱਜ ਕਹੋ ਗਾਜਰ ਗੋਭੀ ਤੋੜਨ ਦਾ ਹੀ ਟਾਈਮ ਨਹੀਂ ਤਾਂ ਸਾਨੂੰ ਕਵੇਲਾ ਹੋ ਗਿਆ ਦਰਅਸਲ, ਜਿਹੜੀ ਮੇਨ ਗੱਲ ਆ ਹੈ ਨਾ।
ਅੱਜ ਨਹੀਂ
ਨਹੀਂ ਤਾਂ ਅੱਜ ਵੀ ਗੋਭੀ
ਟੈਸਟ ਕਰੋ ਪਾਪਾ,
ਗੋਭੀ ਕਰ
ਗਾਜਰ ਪਾ ਦੇਣੀ ਤੀ।
ਪਾਪਾ ਟੈਸਟ ਕਰੋ।
ਲਾ ਕੇ।
ਤੇ ਹੁਣ ਮਾਂ ਦੱਸੂ ਤੇਰੀ ਵੀ ਰਲ ਗਿਆ।
ਹਾਂ, ਹੁਣ ਗੱਲ ਬਣੀ ਆ। ਜਦ ਤੱਕ ਪੂਰੀ ਚੀਜ਼ ਨਾ ਹੋਵੇ।
ਸਬਰ ਨਹੀਂ ਆਉਂਦਾ ਸਾਨੂੰ।
ਫੂਕ ਮਾਰ ਕੇ ਖਾਈ ਭਾਜੀ।
ਫੂਤ ਮਾਰ ਲਾ ਭੈਣ, ਫੂਤ ਮਾਰ ਲਾ, ਹਾਂ ਫੂਤ ਮਾਰ ਲਿਆ ਕਰ।
ਹਮ
ਦੇਖਿਓ ਪਹਿਲਾਂ ਨਾ ਸਵਾਦ ਲੱਗੂ ਉਹਨੂੰ ਵੀ, ਨੂਨ ਨਾਲ ਟੇਸਟ ਬਦਲ ਗਿਆ। ਸਵਾਦ ਲੱਗਦੀ ਹੈ ਨਾ?
ਹਮ ਦੋ ਵਾਰ ਨੂਣ ਪਾਇਆ ਮੈਂ।
ਹੂੰ,
ਵਧੀਆ ਤਾਂ ਝੂਠ ਬੋਲਦੀ ਆ
ਪਤਾ ਨਹੀਂ, ਵਧੀਆ
ਹੈਂ?
ਵਧੀਆ।
ਵਧੀਆ ਹੈ।
ਵੀ ਇਹ ਤਾਂ ਖਾਂਦੀ ਆ ਤਾਂ ਜਦੇ ਚਮਚਾ ਸਿੱਟ ਜਾਂਦੀ ਆ।
ਤਾਂ ਹੀ ਦੁਬਾਰਾ ਚਮਚਾ ਚੱਕਦੀ ਆ। ਹਾਂ,
ਇਹ ਕਿੱਥੇ ਪਾਣੀ ਆ? ਮੱਖਣੀ ਪਾ ਲੈ ਇਹਦੇ ਚ ਫਿਰ ਪਰਸੋਂ।
ਉਹ ਬਾਣ ਦੂਜਾ ਉਹ
ਹਾਂ, ਉਹ ਹਾਂ, ਲੈ ਇੱਕ ਤੇ ਖੜੀਆਂ ਦੇਖ ਲੈ ਦਵਾਂ
ਇੱਕ ਤੇ ਖੜੀਆਂ ਤਿੰਨ ਵਾਲਾ ਤੇਰਾ ਚੁੱਲ੍ਹਾ, ਉਹ ਤੇ ਆਪਦੀ ਰੋਟੀ ਪਕਾ ਲਾ। ਨਹੀਂ ਮੈਂ ਤਾਂ ਕਹਿੰਦਾ ਰਹਿਣ ਦੇ,
ਨਹੀਂ ਔਖਾ ਲੱਗਦਾ ਫਿਰ ਔਖਾ।
ਮੰਮਾ ਰਹਿਣ ਦੇ।
ਟਿਕਦੇ ਨੀ ਤੁਸੀਂ ਦੋਨੋਂ।
ਚੌਲ ਖਾ ਲਾ, ਮੰਨ ਲਾ ਸਾਡੀ ਗੱਲ।
ਜੰਨੂ ਆਟਾ ਰੋ ਥੱਲੇ ਚੱਕ ਕੇ ਲਈ ਵਿੱਚ ਖੜਾ ਮੜਾ ਜਿਹਾ ਪੁੱਤ ਬਣ ਕੇ।
ਸੋ ਲਓ ਖਾਣੇ ਦਾ ਟਾਈਮ ਹੋ ਗਿਆ। ਨੂਰ ਦਾ ਦਹੀਂ, ਦਹੀਂ 'ਚ ਪਾ ਗਈ ਬੂੰਦੀ। ਆਹ ਚੌਲ ਨੂਰ ਦੇ,
ਨੰਨੂ ਹਾਂ, ਗਰਮ ਗਰਮ ਦੇਖ ਲੈ ਭਾਫ ਨਿਕਲਦੀ ਆ।
ਚੱਕਾ ਦੇ ਚੌਲ। ਹਾਂ, ਕੜੀ ਵੀ ਲੈਣੀ ਆ ਹੈਂ?
ਗਰਮ ਨਾ ਕਹਿੰਦੀ ਕੜੀ ਬਣਾਉਣੀ, ਉਹ ਕਹਿੰਦੀ ਇੰਨੀ ਸਵਾਦ ਆ।
ਸੋ ਆਪਣੇ ਚੌਲ ਆ ਗਏ, ਹੋਰ ਲੋੜ ਹੋਈ ਨਾਲ ਲਿਆਂਦਾ ਆਪਾਂ ਨੇ। ਕੜੀ ਆਪਣੀ, ਮਨਪ੍ਰੀਤ ਦੀ ਚਟਣੀ। ਇਹ ਇਕੱਲੀ ਚਟਣੀ ਨਾਲ ਰੋਟੀ ਖਾਂਦੀ ਆ, ਬਿਨਾਂ ਦਾਲ ਸਬਜ਼ੀ ਤੋਂ।
ਮੰਮਾ ਨੇ ਡਾਈਟ ਫੋਲੋ ਕੀਤੀ ਵੀ ਆ।
ਹਾਂ, ਡਾਈਟ ਫੋਲੋ ਕਰਦੀ ਆ।
ਆਹ ਫੜ ਲੀਟਰ ਪਾਣੀ ਪਿੱਛੇ ਰੱਖ ਲਾ, ਪਾਣੀ ਉੱਧਰ ਡੋਲਦਾ ਨਹੀਂ ਇੱਥੇ।
ਪਰ ਆਪਾਂ ਭੰਗ ਕਰਾਉਣ ਨੂੰ ਬੈਠੇ ਨੂੰ ਡਰਨਾ। ਜਿੰਨਾ ਤੇਰੀ ਮਾਂ ਡਾਈਟ ਫੋਲੋ ਕਰਦੀ ਆ, ਆਪਾਂ ਉਨੀ ਭੰਗ ਕਰਾ ਦਿੰਦੇ ਹਾਂ।
ਹੁਣ ਨਹੀਂ ਮੈਂ ਖਾਣੀ, ਜਿੰਨਾ ਕੋਈ ਮਰਜ਼ੀ ਕਹੀ ਜਾਵੇ ਸਾਡੀ ਬਚ ਗਈ ਤੇ ਆਹ ਬਚ ਗਈ। ਨੂਰ ਛੱਡੇ ਚਾਹੇ ਕਬਲ ਗੁੰਡਾ ਬਤਾ ਕੇ ਖਾਓ।
ਆਹ ਲਾ, ਕੱਲੀ ਚਟਣੀ ਨਾਲ ਲੱਗ ਗਈ।
ਮੈਨੂੰ ਲੱਗਿਆ ਚੌਲ ਆ, ਪਿਆਜ਼ ਆ ਦਾ ਕਿੱਡਾ ਪਿਆਜ਼ ਆ ਨਵਿੰਦਰ।
ਲੈ ਲੈ ਲੈ, ਕੱਚਾ ਪਿਆਜ਼ ਖਾ ਨਾਲ ਸਵਾਦ ਲੱਗਦਾ।
ਨਾ ਨਾ ਨਾ।
ਇਹਨੇ ਖਾਣੀ ਆ ਚਟਨੀ ਨਾਲ, ਆਪਾਂ ਖਾਣੇ ਆ ਕੜੀ ਚੌਲ।
ਚਲੋ ਮੈਂ ਦੱਸਦੀ ਕਿਹਾ ਦਾ ਬਣਿਆ।
ਤੂੰ ਤਾਂ ਖਾਣਾ ਦਹੀਂ।
ਹੂੰ।
ਸੋ ਆਹ ਆਪਣਾ ਪਿਆਜ਼ ਆ, ਨਵਾਂ ਤਾਜ਼ਾ ਪਿਆਜ਼ ਕਰਾਚੀ ਵਾਲਾ।
ਵਾਓ।
ਕੱਲਾ ਚੌਲ।
ਹੂੰ।
ਕੱਲਾ ਚੌਲ ਪਾਓ ਨੂਰ।
ਕੱਲਾ ਫੋਕੇ ਉਹ ਵੀ।
ਹੂੰ।
ਹੈਂ, ਚਲੋ ਠੀਕ ਹੈ ਜੀ, thank you video ਦੇਖਣ ਲਈ। ਚਟਨੀ ਨਾਲ ਰੋਟੀ ਖਾਂਦੀ ਆ,
ਉਹ ਕਿਹੜੀ ਅੰਜ ਉੱਪਰ।
ਤਰਸ ਆਉਂਦਾ ਵਾ ਫਿਰ।